Hello everybody, hope all of you are well. ਹਾਂਜੀ, ਸੋ ਜਿਹੜਾ ਅੱਜ ਕੁਐਸਚਨ ਅਸੀਂ ਟੈਕਲ ਕਰਾਂਗੇ ਐਂਡ ਮੈਂ ਕੁਇਕਲੀ ਉਹ ਚੀਜ਼ ਦੀ ਥੋੜੀ ਜਿਹੀ ਡੀਕਨਸਟਰਕਟ ਕਰਨਾ ਚਾਹੁੰਦੀ ਹਾਂ ਸਾਈਕੋਲੋਜੀ, ਐਂਡ ਮੈਨੂੰ ਲੱਗਦਾ ਸੀਗਾ ਕਿ ਐਕਚੁਅਲੀ ਜਿਹੜਾ ਕੁਐਸਚਨ ਉਹ ਆਨਸਰ ਜਲਦੀ ਦੇਣਾ ਜ਼ਰੂਰੀ ਹੈ। ਸੋ ਕਿਸੇ ਨੇ ਪੁੱਛਿਆ ਕਿ ਮੇਰਾ ਹਰ ਵੇਲੇ ਰੋਣ ਨੂੰ ਮਨ ਕਰਦਾ ਰਹਿੰਦਾ ਐਂਡ ਮੇਰਾ ਜੀ ਕਰਦਾ ਮੈਂ ਰੋਈ ਜਾਵਾਂ ਐਂਡ ਮੈਨੂੰ ਨਿੱਕੀ ਨਿੱਕੀ ਗੱਲ ਤੇ ਰੋਣਾ ਆ ਜਾਂਦਾ। ਸੋ ਬੇਸਿਕਲੀ ਜੇ ਇਹਦੀ ਅਸੀਂ ਜਿਹੜੀ ਸਾਈਕੋਲੋਜੀ ਆ ਡੀਕਨਸਟਰਕਟ ਕਰੀਏ ਤੇ ਉਹਦਾ ਮਤਲਬ ਇਹ ਹੈ ਕਿ ਤੁਹਾਡੀ ਬਾਡੀ ਦੇ ਅੰਦਰ ਬਹੁਤ ਜ਼ਿਆਦਾ ਜਿਵੇਂ ਫਰਸਟ੍ਰੇਸ਼ਨ, ਅਨਪ੍ਰੋਸੈਸਡ ਇਮੋਸ਼ਨਸ ਆ ਤੁਹਾਡੀ ਬਾਡੀ ਦੇ ਅੰਦਰ, ਐਂਡ because ਤੁਹਾਡੀ ਬਾਡੀ ਦੇ ਵਿੱਚ ਉਹ ਪ੍ਰੋਪਰਲੀ ਹੈਲਥੀ ਤਰੀਕੇ ਨਾਲ ਪ੍ਰੋਸੈਸ ਨਹੀਂ ਹੋਈਆਂ ਹੋਈਆਂ ਇਮੋਸ਼ਨਸ, ਇਸ ਕਰਕੇ ਐਜ਼ ਅ ਰਿਜ਼ਲਟ ਉਹ ਤੁਹਾਨੂੰ ਹਰ ਵੇਲੇ ਰੋਣਾ ਆਉਂਦਾ ਵਾ। ਐਂਡ ਤੁਸੀਂ ਇਹਨੂੰ ਅਰਲੀ ਡਿਪਰੈਸ਼ਨ ਮੰਨ ਸਕਦੇ ਹੋ ਵੀ ਐਕਚੁਅਲੀ ਇਹ ਡਿਪਰੈਸ਼ਨ ਦੀ ਵੀ ਇੱਕ ਨਿਸ਼ਾਨੀ ਹੈ ਕਿ ਹਰ ਵੇਲੇ ਤੁਹਾਨੂੰ ਰੋਣ ਨੂੰ ਜੀ ਕਰੀ ਜਾਣਾ, ਤੁਹਾਡਾ ਬਹੁਤ ਰੋਣ ਨੂੰ ਜੀ ਕਰਨਾ, ਅੰਦਰ ਸੈਡਨੈਸ, ਅੰਦਰ ਬਹੁਤ ਜ਼ਿਆਦਾ ਸੈਡਨੈਸ ਪਈ ਪਈ ਆ। ਸੋ ਇਹਦਾ ਇਹੀ ਮਤਲਬ ਹੈ ਕਿ ਤੁਹਾਡੇ ਅੰਦਰ ਫਰਸਟ੍ਰੇਸ਼ਨ ਬਹੁਤ ਜ਼ਿਆਦਾ ਵਾ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਲਾਈਫ ਦੇ ਡਿਸੀਜਨ ਨੂੰ ਜਾਂ ਜਿਹੜੀ ਵੀ ਸਿਚੁਏਸ਼ਨ ਤੁਸੀਂ ਰਹਿ ਰਹੇ ਹੋ, ਬੜੇ ਫਰਸਟ੍ਰੇਟਡ ਹੋ ਕੇ ਤੁਸੀਂ ਰਹਿ ਰਹੇ ਹੋ। ਤੁਹਾਡੀ ਦਿਮਾਗੀ ਤੌਰ ਤੇ ਤੁਸੀਂ ਓਵਰਵੈਲਮਡ ਹੋ, ਤੁਹਾਡੇ ਦਿਮਾਗ ਦੀ ਸਥਿਤੀ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰ ਰਹੀ ਜਿਸ ਸਿਚੁਏਸ਼ਨ 'ਚ ਤੁਸੀਂ ਰਹਿ ਰਹੇ ਹੋ। ਸੋ ਜੋ ਵੀ ਸਿਚੁਏਸ਼ਨ ਆ, ਪਰ chances are and most probably ਇਹੀ ਹੁੰਦਾ ਵਾ ਕਿ ਤੁਹਾਡੀ ਬਾਡੀ ਦੇ ਵਿੱਚ ਅਨਪ੍ਰੋਸੈਸਡ ਇਮੋਸ਼ਨਸ ਪਈਆਂ ਵਾ ਐਂਡ ਜਿਹੜੀਆਂ ਕਿ ਤੁਹਾਡੀ ਬਾਡੀ ਇੰਨੀ ਓਵਰਵੈਲਮ ਹੋ ਚੁੱਕੀ, ਇੰਨੀ ਉਹ ਥਕਾਵਟ ਮਹਿਸੂਸ ਉਹਨੂੰ ਹੋਣ ਲੱਗ ਗਈ ਆ। ਕਿਉਂਕਿ ਜਿਹੜੀਆਂ ਇਮੋਸ਼ਨਸ ਉਹ ਪ੍ਰੋਸੈਸ ਹੋਣਾ ਜ਼ਰੂਰੀ ਆ, ਉਹਨਾਂ ਇਮੋਸ਼ਨਸ ਦਾ ਹੀਲ ਹੋਣਾ ਜ਼ਰੂਰੀ ਆ, ਉਹਨਾਂ ਇਮੋਸ਼ਨਸ ਨੂੰ ਪ੍ਰੋਪਰ ਤਰੀਕੇ ਨਾਲ ਵੈਲੀਡੇਸ਼ਨ ਕਰਕੇ ਸਮਝਣਾ ਤੇ ਉਹਦੇ ਵਿੱਚ ਬਦਲਾਵ ਲਿਆਉਣਾ ਜ਼ਰੂਰੀ ਆ, ਜਿਹੜੀ ਕਿ ਤੁਹਾਡੀ ਬਾਡੀ ਮਹਿਸੂਸ ਕਰ ਰਹੀ ਆ ਕਿ ਉਹ ਜਿਹੜੀਆਂ ਅੰਦਰ ਇਮੋਸ਼ਨਸ ਪਈਆਂ ਉਹ ਹਿੱਲ ਜੁਲ ਨਹੀਂ ਰਹੀਆਂ, ਉਹ ਬਹਿ ਨਹੀਂ ਰਹੀਆਂ, ਉਹ ਪ੍ਰੋਪਰ ਤਰੀਕੇ ਨਾਲ ਹੀਲ ਨਹੀਂ ਕਰ ਰਹੀਆਂ। ਸੋ ਇਹ ਇੱਕ ਰੀਜ਼ਨ ਆ ਕਿ ਤੁਹਾਡਾ ਰੋਣ ਨੂੰ ਜ਼ਿਆਦਾ ਮਨ ਕਰਦਾ ਹੋਵੇ, ਬਾਰ-ਬਾਰ ਤੁਹਾਨੂੰ ਨਿੱਕੀ ਨਿੱਕੀ ਗੱਲ ਤੇ ਰੋਣਾ ਆਉਂਦਾ ਹੋਵੇ, because ਤੁਹਾਡੀ ਬਾਡੀ ਇਮੋਸ਼ਨਸ ਦੇ ਭਾਰ ਦੇ ਨਾਲ ਅੰਦਰੋਂ ਅੰਦਰੀ ਓਵਰਵੈਲਮ ਹੋ ਚੁੱਕੀ ਹੈ। ਐਂਡ ਇਹਦੇ ਕਈ ਕਾਰਨ ਹੋ ਸਕਦੇ ਆ ਤੁਹਾਡੀ। ਫੋਰ ਐਗਜ਼ਾਮਪਲ, ਜਿਹੜੀ ਸਿਚੁਏਸ਼ਨ ਤੁਸੀਂ ਰਹਿ ਰਹੇ ਹੋ, ਤੁਸੀਂ ਉਹ 'ਚ ਸਟਕ ਫੀਲ ਕਰਦੇ ਹੋ, ਤੁਸੀਂ ਕਨਸਟੈਂਟਲੀ ਉਹਦੇ ਵਿੱਚ ਫਰਸਟ੍ਰੇਟਡ ਮਹਿਸੂਸ ਕਰਦੇ ਹੋ ਜਿਹੜੀ ਸਿਚੁਏਸ਼ਨ ਦੇ ਵਿੱਚ ਤੁਸੀਂ ਰਹਿ ਰਹੇ ਹੋ, ਜਾਂ ਤੁਹਾਡੀ ਜਿਹੜੀ ਬਾਡੀ ਦੇ ਵਿੱਚ ਜਿਹੜੇ ਵੀ ਤੁਹਾਡੇ ਨਾਲ ਕੋਈ ਦੁੱਖ ਵਾਲੀ ਘਟਨਾ ਜਾਂ ਕੋਈ ਹੁੰਦੀ ਆ, ਤੁਸੀਂ ਉਹਨੂੰ ਪ੍ਰੋਸੈਸ ਨਹੀਂ ਕਰ ਰਹੇ ਐਂਡ ਉਹ ਦਬੀਆਂ ਹੋਈਆਂ ਵਾ। ਸੋ ਇਹ ਰੀਜ਼ਨ ਆ ਕਿ ਤੁਹਾਨੂੰ ਜਿਹੜਾ ਨਿੱਕੀ ਨਿੱਕੀ ਗੱਲ ਤੇ ਰੋਣਾ ਆਉਂਦਾ। ਐਂਡ ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਇਹ ਚੀਜ਼ ਤੁਸੀਂ ਡਾਕਟਰ ਆਪਣੇ ਨਾਲ ਕੰਸਲਟ ਕਰਕੇ ਡਿਪਰੈਸ਼ਨ ਦੀ ਦਵਾਈ ਵੀ ਸਟਾਰਟ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਆਪਦੀ ਡਿਪਰੈਸ਼ਨ ਦੀ ਡਾਇਗਨੋਜ਼ ਕਰਵਾ ਸਕਦੇ ਹੋ ਜੇ ਤੁਹਾਨੂੰ ਮਹਿਸੂਸ ਹੁੰਦਾ। So go get yourself checked, because naturally ਰੋਣਾ ਇੰਨਾ ਤੁਹਾਡੀ ਬਾਡੀ ਜੇ ਓਵਰਵੈਲਮ ਨਹੀਂ ਹੈਗੀ, ਫਰਸਟ੍ਰੇਟਡ ਨਹੀਂ ਹੈਗੀ, ਤੁਹਾਡੀ ਬਾਡੀ ਇੰਨਾ ਰੋਣਾ ਨਹੀਂ ਕਰ ਸਕਦੀ। ਨੈਚੁਰਲੀ ਤੁਹਾਨੂੰ ਰੋਣਾ ਆਊਗਾ ਕਿਸੇ ਚੀਜ਼ ਨੂੰ ਦੇਖ ਕੇ, ਪਰ ਇਦਾਂ ਬਾਰ-ਬਾਰ ਨਿੱਕੀ ਨਿੱਕੀ ਗੱਲ ਤੇ ਹਰ ਵਕਤ ਰੋਣਾ, ਇਦਾਂ ਨਹੀਂ ਤੁਹਾਨੂੰ ਮਹਿਸੂਸ ਹੋਊਗਾ। ਇਹ ਇੱਕ ਪਿਓਰ ਸੈਡਨੈਸ ਹੈ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਇਮੋਸ਼ਨਸ ਐਕਚੁਅਲੀ ਸਟਕ ਹੋਈਆਂ ਹੋਈਆਂ ਵਾ। ਸੋ ਤੁਸੀਂ ਕਾਉਂਸਲਿੰਗ ਵੀ ਸੀਕ ਕਰ ਸਕਦੇ ਹੋ, ਕਿਤੇ ਵੀ ਤੁਸੀਂ ਬੈਠੇ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਕਿਸੇ ਵੀ ਤੁਹਾਡੇ ਨੇੜੇ ਤੇੜੇ ਕੋਈ ਵੀ ਜਿਹੜਾ ਕਾਉਂਸਲਰ ਆ, ਜਾਂ ਜਿੱਥੇ ਵੀ ਕਾਉਂਸਲਿੰਗ ਤੁਹਾਨੂੰ ਲੱਗਦਾ ਕਿ ਤੁਹਾਨੂੰ ਐਕਸੈਸ ਹੋ ਸਕਦੀ, ਤੁਸੀਂ ਉਹ ਲੈ ਸਕਦੇ ਹੋ। ਪਰ ਬੇਸਿਕਲੀ ਤੁਹਾਡੀ ਬਾਡੀ ਅੰਦਰੋਂ ਫਰਸਟ੍ਰੇਟਡ, ਡਿਸਅਪੋਇੰਟਡ ਐਂਡ ਅੰਦਰ ਜਿਹੜੀਆਂ ਉਹਦੀਆਂ ਇਮੋਸ਼ਨਸ ਪਈਆਂ, ਉਹ ਹੀਲ ਨਹੀਂ ਹੋ ਰਹੀਆਂ। ਇਸ ਕਰਕੇ ਉਹ ਰੋਣਾ ਤੁਹਾਨੂੰ ਜ਼ਿਆਦਾ ਤੁਹਾਡੀ ਬਾਡੀ ਚੋਂ ਨਿਕਲ ਰਿਹਾ ਵਾ। Thank you everybody, and ਬਾਕੀ ਤੁਹਾਡੇ ਹੋਰ ਵੀ ਕੁਐਸਚਨਸ ਹੋਣ ਤਾਂ ਤੁਸੀਂ ਸਾਨੂੰ message ਕਰ ਸਕਦੇ ਹੋ ਐਂਡ ਅਸੀਂ ਉਹਨਾਂ ਕੁਐਸਚਨਸ ਦੀ ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਦੀ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਜਵਾਬ ਦੇ ਸਕੀਏ। Thank you everybody, and please ਜੇ ਵੀਡੀਓਜ਼ ਤੁਹਾਡੇ ਕੰਮ ਆਉਂਦੀਆਂ, ਤੁਹਾਨੂੰ ਲੱਗਦਾ ਕਿ ਇਹ ਯੂਜ਼ਫੁਲ ਹੈ ਵੀਡੀਓ, ਐਂਡ ਪਲੀਜ਼ ਇਹਨਾਂ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਜਿਹੜਾ ਸਾਡਾ ਮੈਂਟਲ ਹੈਲਥ ਦਾ ਮੈਸੇਜ ਆ ਜਾਂ ਜਿਹੜੀਆਂ ਸਾਡੀਆਂ ਮੈਂਟਲ ਹੈਲਥ ਦੀਆਂ ਸਟਰਗਲਸ ਆ, ਅਸੀਂ ਬਹੁਤ ਸਾਰੇ ਕਮਿਊਨਿਟੀ ਦੇ ਵਿੱਚ ਹੈਲਪ ਕਰ ਸਕੀਏ। ਸੋ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਤਾਂ ਜੋ ਜਿਹੜਾ ਸਾਡਾ ਮੈਸੇਜ ਆ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। Thank you everybody.